jagbani TV ਨਾਲ ਜੁੜੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਅਹਿਮਦਗੜ੍ਹ ਸ਼ਹਿਰ ਮਲੇਰਕੋਟਲਾ ਦਾ ਇਹ ਸ਼ਹਿਰ ਆਖਰ ਚਰਚਾ ਦਾ ਵਿਸ਼ਾ ਰਹਿੰਦਾ ਹੈ। ਅੱਜ ਦੱਸੀਏ ਕਿ ਇੱਥੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਇਸ ਪਰਿਵਾਰ ਦੀ, ਇਸ ਘਰ ਦੀ ਜਿਹੜੀ ਦੇਹੜੀ ਤੋੜਨ ਦੀ ਜਿਹੜੀ ਵੀਡੀਓ ਸਾਹਮਣੇ ਆ ਰਹੀ ਹੈ ਤੇ ਪ੍ਰਸ਼ਾਸਨ ਹੈ ਜਿਹੜਾ ਪੀਲਾ ਪੰਜਾ ਕੁਝ ਸਮਾਂ ਪਹਿਲਾਂ ਇੱਥੇ ਚਲਾ ਕੇ ਗਿਆ ਹੈ। ਫਿਲਹਾਲ ਪਰਿਵਾਰ ਦੇ ਉੱਤੇ ਪਹਿਲਾਂ ਵੀ ਦੋ ਜਿਹੜੇ NDPS ਦੇ ਪਰਚੇ ਦਰਜ ਕਰਨ ਦੀ ਗੱਲ ਆਖੀ ਹੋਈ ਹੈ ਤੇ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਕਿ ਉਹਨਾਂ ਦਾ ਕੀ ਕਹਿਣਾ, ਆਖਿਰ ਉਹ ਕੀ ਪੱਖ ਰੱਖਣਾ ਚਾਹੁੰਦੇ ਨੇ। ਉਹਨਾਂ ਦੇ ਪਰਿਵਾਰਕ ਮੈਂਬਰ ਨੇ ਜਿਹੜੇ ਸਾਡੇ ਨਾਲ ਮੌਜੂਦ ਨੇ। ਕੀ ਨਾਮ ਹੈ ਮਾਤਾ ਜੀ ਤੁਹਾਡਾ?
ਦੱਸਾਂ ਜੀ, ਰਾਣੀ ਹੈ ਜੀ।
ਰਾਣੀ।
ਤੇ ਇਹ ਜਿਹੜੀ ਕਾਰਵਾਈ ਹੋਈ ਹੈ, ਤੁਹਾਡਾ ਕੀ ਕਹਿਣਾ, ਕੀ ਪੱਖ ਰੱਖਣਾ ਚਾਹੁੰਦੇ ਹੋ?
ਵੀਰ ਜੀ ਇਹ ਆ ਜੀ ਸਾਡਾ ਕਹਿਣਾ ਵੀਰ ਜੀ ਇਹ ਆ, ਜਿਹੜੀ ਇਹ ਜਗ੍ਹਾ ਗਾ ਇਹ ਮੇਰੀ ਦਰਾਣੀ ਦੇ ਨਾਂ ਆ, ਠੀਕ ਹੈ ਨਾ?
ਸਾਡਾ ਕਹਿਣਾ ਇਹ ਹੈ ਜੀ, ਜਿਹੜੀ ਜਗ੍ਹਾ ਉਹ ਮੇਰੀ ਭਰਜਾਈ ਦਰਾਣੀ ਦੇ ਨਾਂ।
ਜੀ।
ਜੇ ਮੇਰੀ ਦਰਾਣੀ ਘਰੇ ਨਹੀਂ ਸੀਗੀ, ਉਹ ਬਾਹਰ ਗਿਆ ਹੋਇਆ, ਮੇਰਾ ਦਿਓਰ ਵੀ ਬਾਹਰ ਗਿਆ ਹੋਇਆ। ਇਹਨਾਂ ਨੇ ਸਰੇਆਮ ਸਾਡੇ ਨਾਲ 15 ਮੁਲਾਜ਼ਮ ਲਵਾ ਕੇ ਸਾਨੂੰ ਧੱਕਾ ਵਰਤਿਆ ਗਾ। ਸਾਡੀ ਰੇਹੜੀ ਦੇਖ ਲਓ ਜੀ, ਤੁਹਾਡੇ ਸਾਹਮਣੇ ਆ, ਕਿੰਨੀ ਢਾਹ ਕੇ ਗਏ ਨੇ, ਕਿੱਡਾ ਸਾਡਾ ਨੁਕਸਾਨ ਹੋਇਆ। ਅਸੀਂ ਗਰੀਬ ਆ, ਕਰਕੇ ਖਾਂਦੇ ਆ। ਇੱਕ ਸਿਰਫ ਜੇ ਕਰਕੇ ਖਾਂਦੇ ਆ, ਸਾਨੂੰ ਉਹ ਵੀ ਨਹੀਂ ਖਾਣ ਦਿੰਦੇ। ਵੀ ਉਧਰ ਮੇਰੇ ਦਿਓਰ ਦਾ ਮੈਡੀਕਲ ਸੀ, ਉਦੋਂ ਉਧਰੋਂ 200 ਬੰਦਾ 300 ਬੰਦਾ ਇਕੱਠਾ ਹੋ ਕੇ ਉਹਨੂੰ ਕੁੱਟਣ ਮਾਰਨ ਗਏ।
ਮੌਜੂਦਾ ਮੌਜੂਦਾ
ਮੇਰੇ ਬੇਟੇ ਦਾ ਕਰਿਆ ਹੋਇਆ ਤਾਂ ਸਾਨੂੰ ਪਰੇਸ਼ਾਨ ਕਰੀ ਜਾਂਦੇ ਨੇ।
ਨਹੀਂ, ਕੋਈ ਕਾਰਨ ਤਾਂ ਹੋਊਗਾ ਵੀ ਪਰੇਸ਼ਾਨ ਕਰਨ ਦਾ ਕਾਰਨ ਕੀ ਹੈ?
ਕਾਰਨ ਵੀਰ ਜੀ, ਕਾਰਨ ਹੁਣ ਇਹਨਾਂ ਨੂੰ ਪਤਾ ਜਿਹੜਾ MC ਬਣਿਆ ਹੋਇਆਗਾ ਜੀ।
ਪੁਲਿਸ ਪ੍ਰਸ਼ਾਸਨ ਤਾਂ ਕਹਿ ਰਿਹਾ ਵੀ ਦੋ ਨਸ਼ਾ ਵੇਚਣ ਦੇ ਪਰਚੇ ਚੱਲਦੇ ਨੇ ਤੁਹਾਡੇ ਤੇ।
ਵੀਰ ਜੀ ਦੇਖੋ, ਐਂ ਤਾਂ ਮੈਂ ਕਹਿ ਦਿੰਨੀ ਆ ਵੀ ਮੈਂ ਹਨਾ ਕਿਸੇ ਨੂੰ ਕਹਿ ਦਿੰਨੀ ਆ ਵੀ ਇਹ ਨਸ਼ਾ ਵੇਚਦਾ, ਮੈਂ ਵੇਚਦੀ ਆ। ਮਤਲਬ ਇਹ ਹੁੰਦਾ ਵੀ ਬੰਦੇ ਦੇ ਕੋਲੋਂ ਨਸ਼ਾ ਨਿਕਲਿਆ।
ਨਹੀਂ, ਆਨਲਾਈਨ ਤੁਹਾਡੇ ਤੇ ਪਰਚੇ ਦਰਜ ਹੋਏ ਹੋਏ ਨੇ ਨਾ, ਦੋ ਪਰਚੇ ਦਰਜ ਹੋਏ ਹੋਏ ਨੇ।
ਉਹ ਤਾਂ ਮੈਂ ਮੰਨਦੀ ਆ। ਉਹ ਤਾਂ ਹੁਣ ਜਦੋਂ ਆਪਾਂ ਕਹਾਂਗੇ ਵੀ ਤੂੰ ਕਹਿਣਗੇ ਮੁਲਾਜ਼ਮਾਂ ਕੇ ਵੀ ਤੁਹਾਡੇ ਇਹਨਾਂ ਨੇ ਉਹਦੇ ਤੇ ਪਰਚਾ ਪਾ ਦਿਓ, ਪ੍ਰੈਸ਼ਰ ਪਾਉਣਗੇ ਮੁਲਾਜ਼ਮਾਂ ਨੇ ਤਾਂ ਪਾ ਦੇਣਾ। ਤੁਹਾਨੂੰ ਪਤਾ ਸਰਕਾਰ ਪਰਚਾ ਵੀ ਨਾ, ਸਰਕਾਰ ਤੁਹਾਨੂੰ ਪਤਾ ਹੀ ਆ ਮੁਲਾਜ਼ਮ ਕਿਵੇਂ ਹੁੰਦੇ ਨੇ, ਉਹ ਵੀ ਤੁਹਾਨੂੰ ਪਤਾ ਹੀ ਆ।
ਪਰਚਾ ਵੀ ਇਹਨਾਂ ਦੇ ਪਵਾਇਆ ਜੀ।
ਬਾਹਲਾ ਮੈਂ ਕਾਹਨੂੰ ਬੱਟ ਕਹਿਣਾ ਕਿ ਤੁਸੀਂ ਮੇਰੀ ਪਾਉਣੀ ਆ ਇਹ, ਠੀਕ ਹੈ ਕਿ ਨਹੀਂ? ਤੇ ਹੁਣ ਤੁਸੀਂ ਦੇਖ ਲਓ ਵੀ ਜੇ ਤਾਂ ਉਹਦੇ ਕੋਲੋਂ ਪ੍ਰੂਫ ਨਿਕਲਿਆ, ਨਸ਼ਾ ਫਲਾਨਾ ਨਿਕਲਿਆ, ਜੋ ਉਹਦੀ ਜੇਬ ਚੋਂ ਨਿਕਲਿਆ ਜਾਂ ਉਹਦੀ ਮੈਡੀਕਲ ਚੋਂ ਨਿਕਲਿਆ ਹੋਵੇ, ਇਹ ਸਾਨੂੰ ਨਹੀਂ ਪਤਾ, ਉਹਨਾਂ ਨੂੰ ਪਤਾ ਹੋਊਗਾ ਵੀ ਨਿਕਲਿਆ। ਚਲੋ ਜੀ, ਉਹ ਮੈਡੀਕਲ ਚੋਂ ਨਿਕਲਿਆ ਹੋਊਗਾ, ਆ ਘਰ ਨਾਲ ਕੀ ਦੋਸ਼ ਆ? ਘਰ ਨਾਲ ਤਾਂ ਕੋਈ ਦੋਸ਼ ਨਹੀਂਗਾ, ਮੈਡੀਕਲ ਨਾਲ ਕਰ ਲੈਣ ਜੋ ਕਰਨਾਗਾ।
ਪ੍ਰਸ਼ਾਸਨ ਦਾ ਕਹਿਣਾ ਕਿ ਇਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਜੋ ਪੈਸਾ ਇਕੱਠਾ ਕੀਤਾ ਜਾਂਦਾ ਹੈ ਉਹਦੇ ਦੁਆਰਾ ਤੁਹਾਡੀ ਇਹ ਨਜਾਇਜ਼ ਉਸਾਰੀ ਸੀ, ਉਹਦੇ ਅੰਡਰ ਤੁਹਾਡਾ ਇਹ ਘੱਟ ਮਤਲਬ ਦੇਹੜੀ ਢਾਈ ਜਾਂਦੀ ਹੈ।
ਨਹੀਂ ਭਰਾ, ਭਰਾ ਜੀ, ਅਸੀਂ ਝਨੇਰ ਪਿੰਡ ਦੇ ਰਹਿੰਦੇ ਆ, ਉੱਥੇ ਅਸੀਂ ਆਪਣੀ ਜਗ੍ਹਾ ਵੇਚ ਕੇ ਆ ਕੇ ਇਹ ਜਗ੍ਹਾ ਲਈ ਆ, ਤਾਂ ਅਸੀਂ ਮਕਾਨ ਬਣਾਇਆ ਵਾ। ਅਸੀਂ ਕੋਈ ਐਸੇ ਪੈਸੇ ਨਹੀਂ ਕਰਦੇ। ਮਾਲਕ ਸਭ ਨੂੰ ਸਿੱਧੇ ਰਸਤੇ ਤੇ ਪਾਵੇ। ਮਾਮਾ ਦੇ ਪੁੱਤ ਨੇ, ਸਾਡੇ ਵੀ ਪੁੱਤ ਨੇ, ਉਹ ਵੀ ਪੁੱਤ ਨੇ, ਜਿਹਨੂੰ ਨਸ਼ਾ ਦੇਵਾਂਗੇ ਸਾਡੇ ਵੀ ਪੁੱਤ ਨੇ। ਅਸੀਂ ਕਹਿੰਦਾ ਸਾਡੇ ਬੱਚੇ ਵੀ ਬਚੇ ਰਹਿਣ, ਉਹ ਵੀ ਬਚੇ ਰਹਿਣ। ਇਹ ਬਿਲਕੁਲ ਨਹੀਂ ਹੈਗਾ। ਮੈਨੂੰ ਤਾਂ ਬਹੁਤ ਡਰ ਲੱਗਦਾ ਨਸ਼ੇ ਵਾਲੀਆਂ ਗੱਲਾਂ ਤੋਂ। ਮੈਂ ਤਾਂ ਮਾਲਕ ਨੂੰ ਇਹ ਕਹਿੰਦੀ ਆ ਵੀ ਮਾਲਕਾ, ਕਿਸੇ ਦਾ ਬੱਚਾ ਨੂੰ ਨਸ਼ਾ ਲੱਗੇ ਨਾ, ਨਾ ਕੋਈ ਨਸ਼ਾ ਦੇਵੇ। ਮੈਂ ਤਾਂ ਕਹਿੰਦੀ ਆ ਨਸ਼ੇ ਵਾਲਿਆਂ ਦਾ ਨਾਂ ਨਮੂਦ ਹੀ ਚੱਕ ਦੇਣ ਜਿਹੜਾ ਚਿੱਟਾ ਦਿੰਦੇ ਨੇ।
ਗੱਲ ਮੌਜੂਦਾ
ਤੁਸੀਂ ਦੇਖਿਆ ਕਿ ਪਰਿਵਾਰਕ ਮੈਂਬਰਾਂ ਦਾ ਕਹਿਣਾ ਗਾ ਵੀ ਜਿਹੜਾ ਸਾਡੇ ਨਾਲ ਇੱਕ ਤਰ੍ਹਾਂ ਦੀ ਰੰਜਿਸ਼ ਕੱਢੀ ਗਈ ਹੈ। ਫਿਲਹਾਲ ਮੌਕੇ ਤੇ ਮੌਜੂਦ ਐਸਪੀ ਸਾਹਿਬ ਵੀ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਇਸ ਵਿਸ਼ੇ ਦੇ ਉੱਤੇ ਕੀ ਕਹਿਣਾ ਹੈ। ਕਾਰਵਾਈ ਹੋ ਰਹੀ ਹੈ, ਕਾਰਨ ਕੀ ਹੈ ਜਿਹੜੀ ਕਾਰਵਾਈ ਹੋ ਰਹੀ
ਇਹ ਜੀ ਮੇਨ ਤਾਂ ਇਸ਼ੂ ਇਹਦੇ 'ਚ ਇਹੀ ਸੀਗਾ ਕਿ ਜਿਹੜੀ ਨਜਾਇਜ਼ ਉਸਾਰੀਆਂ ਹੋਈਆਂ ਨੇ ਸਿਟੀ ਅਹਿਮਦਗੜ੍ਹ ਦੇ ਵਿੱਚ, ਤੇ ਨਾਲ ਹੀ ਈਓ ਸਾਹਿਬ ਵੀ ਸਾਡੇ ਨਾਲ ਨੇ, ਸਿਵਲ ਪ੍ਰਸ਼ਾਸਨ ਸਾਡੇ ਨਾਲ ਹੈ ਜਿਹੜਾ ਐਨਕਰੋਚਮੈਂਟਸ ਨੂੰ ਟੇਕ ਅਪ ਕਰਦਾ।
ਜੀ? ਜੀ
ਬਟ ਨਾਲ ਹੀ ਨਾਲ ਇਹਦੇ ਵਿੱਚ ਸਾਡੇ ਕੋਲ ਕਾਫੀ ਇਹੋ ਜਿਹੀ ਪ੍ਰਾਪਰਟੀਆਂ ਆਈਆਂ ਸੀਗੀਆਂ ਜਿਹੜੀ ਆਫਟਰ ਡਿਸਕਸ਼ਨ ਈਓ ਸਾਹਿਬ ਨਾਲ ਆਈ ਸੀਗੀ ਕਿ ਜਿਹਦੇ ਵਿੱਚ ਜਿਨ੍ਹਾਂ ਦੀ ਆਪਾਂ ਨਜਾਇਜ਼ ਉਸਾਰੀਆਂ ਕਰਵਾਉਣੀਆਂ ਨੇ, ਰਿਮੂਵ ਕਰਨੀਆਂ ਨੇ, ਉਹਦੇ ਵਿੱਚ ਉਹਨਾਂ ਤੇ ਕਾਫੀ ਐਨਡੀ ਦੇ ਪਰਚੇ ਨੇ, ਤਾਂ ਉਹਦੇ 'ਤੇ ਲਾਅ ਐਂਡ ਆਰਡਰ the issue ਆ ਸਕਦਾ।
ਜੀ ਜੀ ਜੀ
ਤੇ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਵਾਲਾ ਹੈਗਾ ਕਨਸੈਪਟ, ਤਾਂ ਉਹਦੇ ਵਿੱਚ ਇਹ ਵੀ ਪਾਰਟ ਆ ਜਾਂਦਾ ਕਿ ਜਿਹੜੇ ਲੋਕਾਂ ਨੇ ਇਹ ਯੁੱਧ ਨਸ਼ਿਆਂ ਦੇ ਪੈਸੇ ਦੇ ਨਾਲ ਵਾਧੂ ਪ੍ਰਾਪਰਟੀ ਬਣਾਈ ਹੈ, ਤੇ ਉਹ ਉਹਨਾਂ ਲਈ ਇਹ ਬੜਾ ਸਟ੍ਰਿਕਟ ਮੈਸੇਜ ਹੈ ਕਿ ਇਸ ਚੀਜ਼ ਤੋਂ ਇਹ ਖਤਮ ਹੋਣਗੇ।
ਜੀ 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 ਜੀ
ਤੇ ਅਸੀਂ ਜਿਹੜਾ ਹੈਗਾ ਮੇਨਲੀ ਲਾਅ ਐਂਡ ਆਰਡਰ ਲਈ ਆਏ ਹਾਂ, ਕਿਉਂਕਿ ਜਿਵੇਂ ਈਓ ਸਾਹਿਬ ਨੇ ਸਾਨੂੰ ਨੋਟ ਕਰਾਇਆ, ਦੱਸਿਆ ਕਿ ਜਿਹੜੀ ਅਨਰੈਗੂਲਰ ਐਨਕਰੋਚਡ ਏਰੀਆਜ਼ ਨੇ ਉਹਦੇ 'ਚ ਕਾਫੀ ਬੰਦੇ ਆਏ ਜਿਹੇ ਨੇ ਜਿਨ੍ਹਾਂ ਦੇ ਐਨਡੀ ਦੇ ਪਰਚੇ ਹੋਏ ਪਏ ਨੇ, ਐਂਡ ਉਹਦੇ 'ਚ ਕੋਈ ਲਾਅ ਐਂਡ ਆਰਡਰ the issue ਨਾ ਆਵੇ।
ਜੀ। ਇਹਨਾਂ ਦੇ ਪਹਿਲਾਂ ਕਿੰਨੇ ਪਰਚੇ ਨੇ ਸਰ? ਪਹਿਲਾ ਪਰਚਾ ਹੈ
ਸਾਰਿਆਂ ਤੇ ਦੋ, ਇੱਕ ਦੋ, ਸਾਰਿਆਂ ਤੇ ਪਰਚੇ ਹੈਗੇ ਨੇ ਜਿਨ੍ਹਾਂ ਦੇ ਰਿਲੇਟਡ ਅਸੀਂ ਆਏ ਹਾਂ ਜੀ ਲਾਅ ਐਂਡ ਆਰਡਰ ਦੇ ਲਈ।
ਸੁਣਿਆ ਕਿ ਪੁਲਿਸ ਪ੍ਰਸ਼ਾਸਨ ਦਾ ਵੀ ਕਹਿਣਾ ਕਿ ਪਰਿਵਾਰ ਦੇ ਉੱਤੇ ਆ ਜਿਹੜਾ ਦੋ ਪਰਚੇ ਵੀ ਪਹਿਲਾਂ ਤੋਂ ਦਰਜ ਨੇ ਤੇ ਸਾਡੇ ਨਾਲ ਈਓ ਸਾਹਿਬ ਮੌਜੂਦ ਨੇ ਤੇ ਗੱਲਬਾਤ ਕਰਦੇ ਆ। ਈਓ ਸਾਹਿਬ, ਅਸੀਂ ਆਵਾਜ਼ਾਂ ਮਾਰੇ ਆ ਸਰ ਪਿੱਛੋਂ, ਅਸੀਂ ਆਵਾਜ਼ਾਂ ਮਾਰੇ ਤੁਸੀਂ ਦੇਖ ਤੇ ਸਰ ਜਿਹੜੀ ਕਾਰਵਾਈ ਹੋ ਰਹੀ ਹੈ, ਕਾਰਨ ਕੀ ਹੈ ਕਾਰਵਾਈ ਹੋਣ
ਨਹੀਂ, ਮੈਨੂੰ ਸੁਣਿਆ ਨਹੀਂ, ਦੱਸੋ ਜੀ। ਨਹੀਂ, ਮੈਨੂੰ ਸੁਣਿਆ ਹੁੰਦਾ, ਮੈਂ ਰੁਕ ਗਿਆ, ਦੱਸੋ ਜੀ। ਜੀ, ਇਹ ਪੁਲਿਸ ਪ੍ਰਸ਼ਾਸਨ ਵੱਲੋਂ ਕਾਰਵਾਈ ਹੋ ਰਹੀ ਹੈ ਜੀ।
ਤੇ ਪ੍ਰਸ਼ਾਸਨ?
ਇਹ ਯੁੱਧ ਮੈਨੂੰ ਨਹੀਂ ਇਹਦੇ ਬਾਰੇ ਪਤਾ ਜੀ।
ਕਦੋਂ ਦਾ ਬਣਿਆ ਜੀ ਘਰ? ਤੁਸੀਂ ਸਾਰੇ ਹੀ ਹੋ।
ਸਰ, ਇਹੋ ਤਾਂ ਮੈਨੂੰ ਹੁਣ ਪੁਰਾਣੇ ਘਰ ਬਣੇ ਹੋਏ ਜੀ।
ਇਹ ਕਾਹਦਾ ਮਤਲਬ ਕਾਹਦੇ ਵਾਸਤੇ ਢਾਹ ਰਹੇ?
ਇਹ ਯੁੱਧ ਨਸ਼ੇ ਵਿਰੁੱਧ ਦੇ ਵਿੱਚ ਸਰਕਾਰ ਵੱਲੋਂ ਕਾਰਵਾਈ ਹੋ ਰਹੀ ਹੈ ਜੀ।
ਸਰ ਪ੍ਰਸ਼ਾਸਨ ਕਹਿ ਰਿਹਾ ਵੀ ਈਓ ਸਾਹਿਬ ਨੂੰ ਪਤਾ ਹੈਗਾ ਜੀ
ਪਰਚਾ ਹੋਇਆ ਹੈ ਜੀ?
ਨਹੀਂ, ਮੇਰੇ ਐਂਡ ਤੋਂ ਨਹੀਂ ਹੋ ਰਹੀ ਕਾਰਵਾਈ।
ਕੱਲੀ ਜੇ ਯੁੱਧ ਨਸ਼ਿਆਂ ਵਿਰੁੱਧ
ਯੁੱਧ ਨਸ਼ੇ ਵਿਰੁੱਧ ਦੇ ਵਿੱਚ ਸਰਕਾਰ ਵੱਲੋਂ ਕਾਰਵਾਈ ਹੋ ਰਹੀ ਹੈ ਜੀ, ਪੁਲਿਸ ਪ੍ਰਸ਼ਾਸਨ ਵੱਲੋਂ।
ਨਹੀਂ, ਪਰਚਾ ਹੋਇਆ ਹੈ ਜੀ ਨਸ਼ੇ ਦਾ ਕੋਈ?
ਪਰਚੇ ਹੋਏ ਹੋਏ ਉਹਨਾਂ ਦੇ।
ਠੀਕ ਹੈ ਜੀ।
ਹਾਂ,
ਤੇ ਕੋਈ ਗੈਰ ਕਾਨੂੰਨੀ ਕਬਜ਼ਾ ਵੀ ਸੀ ਜੋ ਕੱਲੀਆਂ ਦੇੜੀਆਂ ਢਾਈਆਂ ਜਾ ਰਹੀਆਂ ਨੇ
ਨਹੀਂ, ਸੜਕ ਦੇ ਉੱਤੇ ਤਾਂ ਗੈਰ ਕਾਨੂੰਨੀ ਹੈ ਜੀ।
ਫਿਰ ਸਰ ਹੋਰ ਵੀ ਹੈਗੀਆਂ ਨੇ
ਇਹ ਫਿਰ ਪੂਰਾ ਪੂਰਾ ਘਾਟਾ
ਉਹ ਸਾਰੇ ਪਾਸੇ ਕਾਰਵਾਈ
ਬਹੁਤ ਨੇ, ਆਜੋ
ਹੋਣਾ ਜੀ।
ਚੱਲ ਰਹੀ, ਪੂਰਾ ਘਰ ਨਹੀਂ ਚੱਲਦੀ ਪਈ।
ਅਸੀਂ ਦਿਖਾ ਦਿੰਦੇ ਹਾਂ ਸਰ ਤੁਹਾਨੂੰ, ਹੋਰ ਵੀ ਹੈਗੇ ਨੇ।
ਕੋਈ ਗੱਲ ਨਹੀਂ ਜੀ, ਤੁਸੀਂ ਦੱਸ ਦੇਣਾ, ਕੋਈ ਗੱਲ ਨਹੀਂ, ਉਹ ਸਾਰੇ ਤੇ ਕਾਰਵਾਈ ਹੋਊਗੀ ਜੀ,
ਸਾਰੇ ਬਹੁਤ ਸਾਰੇ ਮੰਡੀ 'ਚ ਨੇ ਜੀ।
ਸਾਰੇ ਤੇ ਕਾਰਵਾਈ ਹੋਊਗੀ ਜੀ।
ਕਿੱਥੋਂ ਕਦੋਂ ਤੋਂ ਹੋਊ?
ਤੇ ਕਿਤੇ ਨਾ ਕਿਤੇ ਤੁਸੀਂ ਦੇਖਿਆ ਕਿ ਈਓ ਸਾਹਿਬ ਨੇ ਪਹਿਲਾਂ ਤਾਂ ਮੀਡੀਆ ਨੂੰ ਦੇਖ ਕੇ ਉੱਥੋਂ ਚੱਲ ਪਏ ਅੱਗੇ, ਤੇ ਜਦੋਂ ਉਹਨਾਂ ਦਾ ਪਿੱਛਾ ਕਰਕੇ ਬਾਈਟ ਲੈਣ ਦੀ ਕੋਸ਼ਿਸ਼ ਕੀਤੀ, ਉਹਨਾਂ ਤੋਂ ਪੁੱਛਗਿੱਛ ਕੀਤੀ ਕਿ ਜਿਹੜਾ ਇਹ ਕਾਰਨ ਕੀ ਹੈ, ਤਾਂ ਉਹਨਾਂ ਦੇ ਦੁਆਰਾ ਕਿਹਾ ਗਿਆ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਹੈ ਜਿਹੜਾ ਇਹ ਸਿਰਫ ਉਹਨਾਂ ਦੀਆਂ ਜਿਹੜੀਆਂ ਪਰਿਵਾਰ ਦੀਆਂ ਘਰ ਦੀਆਂ ਦੇਹਲੀਆਂ ਨੇ ਉਹ ਢਾਈਆਂ ਜਾ ਰਹੀਆਂ ਨੇ। ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਫਿਲਹਾਲ ਉਹ ਕਾਰਵਾਈ ਹੈ ਜਿਹੜੀ ਨਾਜਾਇਜ਼ ਕਬਜ਼ਿਆਂ ਨੂੰ ਲੈ ਕੇ ਕਹੀ ਜਾ ਰਹੀ ਹੈ, ਸਾਹਮਣੇ ਗੱਲ ਆ ਰਹੀ ਹੈ। ਫਿਲਹਾਲ ਜਿਹੜੇ ਪਰਿਵਾਰਕ ਮੈਂਬਰ ਨੇ ਕਿਤੇ ਨਾ ਕਿਤੇ ਉਹਨਾਂ ਦੇ ਵੱਲੋਂ ਪ੍ਰਸ਼ਾਸਨ ਦੇ ਨਾਲ ਜੇਕਰ ਗੱਲਬਾਤ ਦਾ ਤਰੀਕਾ ਦੇਖੀਏ ਤਾਂ ਉਹ ਵੀ ਚੰਗਾ ਨਹੀਂ ਸੀ, ਕਿਉਂਕਿ ਗਾਲਾਂ ਕੱਢ ਕੇ ਕਿਸੇ ਦੇ ਨਾਲ ਗੱਲਬਾਤ ਕਰਨਾ ਸ਼ਾਇਦ ਇਹ ਚੰਗੀ ਗੱਲ ਨਹੀਂ, ਕਿਉਂਕਿ ਮੌਕੇ ਤੇ ਮੌਜੂਦ ਅਫਸਰ ਨੇ ਜਿਹੜੇ ਉਹਨਾਂ ਨੂੰ ਵੀ ਇਹ ਗੱਲ ਚੰਗੀ ਨਹੀਂ ਲੱਗੀ। ਉਹ ਖੜ੍ਹ ਕੇ ਇਹਨਾਂ ਦੀ ਗੱਲਬਾਤ ਜਿਹੜੀ ਸੀ ਉਹ ਸੁਣ ਰਹੇ ਸੀ, ਪਰ ਕਿਤੇ ਨਾ ਕਿਤੇ ਜਦੋਂ ਪਰਿਵਾਰਕ ਮੈਂਬਰਾਂ ਦੇ ਦੁਆਰਾ ਗਾਲੀ ਗਲੋਚ ਕੀਤੀ ਜਾਂਦੀ ਹੈ ਤਾਂ ਮੌਕੇ ਤੇ ਮੌਜੂਦ ਅਫਸਰਾਂ ਦੇ ਦੁਆਰਾ ਵੀ ਉੱਥੋਂ ਚਲਿਆ ਜਾਣਾ ਮੁਨਾਸਿਬ ਸਮਝਿਆ ਜਾਂਦਾ ਹੈ। ਫਿਲਹਾਲ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪਿੱਛੇ ਜਿਹੜੇ ਲੋਕ ਨੇ ਵੱਡੀ ਗਿਣਤੀ ਦੇ ਵਿੱਚ ਮੌਜੂਦ ਨੇ ਤੇ ਜਿਹੜਾ ਨਜਾਇਜ਼ ਉਸਾਰੀ ਦਾ ਇਹ ਮਾਮਲਾ ਸੀ, ਪ੍ਰਸ਼ਾਸਨ ਦੀ ਦੇਖ ਰੇਖ ਦੇ ਹੇਠ ਉਸ ਪਰਿਵਾਰ ਦੀਆਂ ਜਿਹੜੀਆਂ ਨਜਾਇਜ਼ ਉਸਾਰੀ ਕੀਤੀ ਗਈ ਸੀ ਜਿੰਨੇ ਏਰੀਏ ਦੇ ਵਿੱਚ, ਉਹ ਢਾਹ ਦਿੱਤੀ ਗਈ ਹੈ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ jagbani ਪੰਜਾਬ ਕੇਸਰੀ ਲਈ ਅਹਿਮਦਗੜ੍ਹ ਤੋਂ ਮੈਂ ਪ੍ਰਕਾਸ਼ ਸ਼ਰਮਾ।